ਹੈ ਸਰਬ ਤਰਾ ਤੋਂ ਟਕੀਆਂ ਪ੍ਰੇਮ ਦੀਆਂ ਜਿੰਨਾ ਠਾਕੀਆਂ ਖੋਲੀਆਂ ਸਵਰ ਗਾਲਿਓ ਨਾ ਠਾਕੀਆਂ ਖੋਲੀਆਂ ਸਵਰ ਗਾਲਿਓ ਨਾ ਠਾਕੀਆਂ ਉਹ ਚਾਂਦੇ ਰਾਤ ਸ਼ੂਕਦੇ ਬਗੈਰ ਨਰਾ ਤੋਂ ਤੇਰਾ ਦਾਨ ਉੱਚਾ ਹੈ ਸਰਬ ਤਰਾ ਤੋਂ ਤੇਰਾ ਦਾਨ ਕਬੂਲ ਕਰਦੇ ਕਬੂਲ ਕਰਦੇ ਜਿਹੜੇ ਲੋਕ ਸੱਚ ਨੂੰ ਕਬੂਲ ਕਰਦੇ ਹਰ ਮੈਦਾਨ ਫਤਿਓ ਕਦੇ ਨਾ ਹਾਰਦੇ ਹਰ ਮੈਦਾਨ ਫਤਿਓ ਕਦੇ ਨਾ ਹਾਰਦੇ ਬੈਂਕਾ ਅਸੀਂ ਉੱਚੀਆਂ ਇਹੋ ਜਿਹੇ ਨਰਾ ਤੋਂ ਇਹੋ ਜਿਹੇ ਨਰਾ ਤੋਂ ਇਹੋ ਜਿਹੇ ਨਰਾ ਤੋਂ ਬੈਂਕਾ ਅਸੀਂ ਉੱਚੀਆਂ ਇਹੋ ਜਿਹੇ ਨਰਾ ਤੋਂ ਤੇਰਾ ਦਰ ਉੱਚਾ ਹੈ ਸਰ ਤੇਰਾ ਦਾਰੀ ਉੱਚਾ ਹੈ ਸਰਬ